ਕਰਿਆ ਕਰਨਗੇ ਅੱਜ ਤੋਂ ਪੰਜਾਹ ਸੌ ਸਾਲ ਬਾਅਦ, ਸਦੀ ਸਾਲ ਬਾਅਦ, ਕਿ ਪੰਜਾਬ ਦੀ ਧਰਤੀ ਤੇ ਇੱਕ ਸਰਦਾਰ ਕੌਮ ਹੋਇਆ ਕਰਦੀ ਸੀ, ਜਿਨ੍ਹਾਂ ਨੇ ਆਪਣਾ ਆਪ ਆਪ ਹੀ ਗਵਾ ਲਿਆ। ਸੋ ਸਾਡੀ ਮਜਬੂਰੀ ਹੈ ਹਰੀ ਕ੍ਰਾਂਤੀ ਦੇ ਨਾਂ ਤੇ ਜਦੋਂ ਦੇਸ਼ ਦਾ ਲੋਕ ਭੁੱਖੇ ਮਰਦੇ ਸੀ, ਅੰਨ।
ਧਰਨਾ ਪ੍ਰਦਰਸ਼ਨ ਹੈ। ਕਿਸਾਨੀ ਸੰਕਟ ਅੰਦਰ ਬਿਜਲੀ ਦੀ ਜਿਹੜੀ ਪ੍ਰੋਬਲਮ ਆ, ਖਾਸ ਕਰਕੇ ਸਬਜ਼ੀ ਏਰੀਆ ਜਿਹੜਾ ਆ, ਉਹਦੇ ਵਿੱਚ ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਆ। ਕਦੇ ਤਾਂ ਪਾਵਰ ਕੱਟ, ਪਾਵਰ ਕੱਟਾਂ ਨੇ ਪਹਿਲੀ ਗੱਲ ਤਾਂ ਕਿਸਾਨ ਸਦਾਈ ਕੀਤਾ ਪਿਆ। ਪਾਵਰ ਕੱਟ ਦਾ ਜਿਹੜਾ ਪਾਵਰ ਕੱਟ ਦਾ ਇਹ ਜਦੋਂ ਮੈਸੇਜ ਲਿਖਦੇ ਆ, ਉਹਦੇ ਵਿੱਚ ਕੋਈ ਟਾਈਮ ਨਹੀਂ ਹੁੰਦਾ ਪਾਵਰ ਕੱਟ ਕਿੰਨਾ ਆ। ਉਹਦੇ ਵਿੱਚ ਕਿਸਾਨ ਉਲਝ ਕੇ ਰਹਿ ਜਾਂਦਾ ਕਿ ਮੈਂ ਜਿਹੜਾ ਹੁਣ ਝੋਨੇ ਦੀ ਫਸਲ ਦੀ ਲਗਾਈ ਜਿਹੜੀ ਆ, ਬਹੁਤ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਉਹਦੇ ਵਿੱਚ ਲੇਬਰ ਖੇਤਾਂ ਜਾ ਕੇ ਬੈਠੀ ਹੁੰਦੀ ਆ। ਜਦੋਂ ਫਾਲਟ ਪੈਂਦਾ ਹੈ, ਉਹਦੇ ਵਿੱਚ ਤੁਸੀਂ ਜੇਈ ਨਾਲ ਜਾਂ ਕਿਸੇ ਹੋਰ ਅਧਿਕਾਰੀ ਨਾਲ ਗੱਲਬਾਤ ਕਰਕੇ ਕਰ ਸਕਦੇ ਵੀ ਜਿਹੜਾ ਫਾਲਟ ਕਿੰਨੇ ਚਿਰ ਚ ਕਲੀਅਰ ਹੋ ਜੂ। ਪਾਵਰ ਕੱਟ ਦਾ ਕਲੀਅਰ ਹੋਣ ਦਾ ਮਤਲਬ ਹੀ ਕੋਈ ਨਹੀਂ, ਨਾ ਉਹਦੀ ਕੰਪਨਸੇਸ਼ਨ ਆ। ਪਾਵਰ ਕੱਟਾਂ ਕਰਕੇ ਜਿਹੜਾ ਸਾਡਾ ਸਾਰਾ ਏਰੀਆ ਬਿਜਲੀ ਦਾ ਉਹ ਬਹੁਤ ਪ੍ਰਭਾਵਿਤ ਆ। ਕਿਸਾਨ ਜਿਹੜੇ ਆ ਉਹ ਬਹੁਤ ਜ਼ਿਆਦਾ ਪਰੇਸ਼ਾਨ ਆ, ਜਿਨ੍ਹਾਂ ਤੇ ਲੇਬਰਾਂ ਵੀ ਵੱਧ ਚੜ ਰਹੀਆਂ ਔਰ ਲੇਬਰਾਂ ਦੀ ਕਮਾਈ ਦੇ ਵਿੱਚ ਵੀ ਜਿਹੜਾ ਬਹੁਤ ਘਾਟਾ ਪੈ ਰਿਹਾ। ਜਿਹੜੀ ਲੇਬਰ ਨੇ ਸਵੇਰ ਤੋਂ ਜਾ ਕੇ ਦੋ ਕਿੱਲੇ ਝੋਨਾ ਲਾਉਣਾ ਹੁੰਦਾ, ਉਦੋਂ ਉਹਨੂੰ ਅੱਗੇ ਤੋਂ ਪਾਣੀ ਨਹੀਂ ਮਿਲਦਾ ਜਾ ਕੇ, ਤਾਂ ਲੇਬਰ ਵੀ ਖਰਾਬ ਹੁੰਦੀ ਹੈ। ਇਸ ਕਰਕੇ ਬਿਜਲੀ ਦਾ ਜਿਹੜਾ ਬਹੁਤ ਵੱਡਾ ਸੰਕਟ ਆ ਸਾਡੇ ਅੰਦਰ। ਅਸੀਂ ਬਿਜਲੀ ਬੋਰਡ ਦੇ ਜਿਹੜੇ ਅਧਿਕਾਰੀ ਆ, ਉਹਨਾਂ ਦੇ ਨਾਲ ਗਾਹੇ ਬਗਾਹੇ ਦੂਏ ਚੌਥੇ ਦਿਨ ਗੱਲ ਕਰਦੇ ਰਹਿੰਦੇ ਆ, ਪਰ ਕਦੇ ਤਾਂ ਉਹ ਕਹਿੰਦੇ ਆ ਕਿ ਥਰਮਲ ਖਰਾਬ ਆ, ਪਰ ਜਦੋਂ ਇਲੈਕਸ਼ਨ ਹੁੰਦੀ ਆ ਉਦੋਂ ਥਰਮਲ ਸਾਰੇ ਠੀਕ ਹੋ ਜਾਂਦੇ ਆ, ਕਦੇ ਪ੍ਰੋਬਲਮ ਨਹੀਂ ਆਉਂਦੀ। ਬਾਰਾਂ ਤੋਂ ਚੌਦਾਂ ਘੰਟੇ ਉਦੋਂ ਲਾਈਟ ਵੀ ਦਿੰਦੇ ਆ, ਪਰ ਜਦੋਂ ਇਲੈਕਸ਼ਨ ਖਤਮ ਹੋ ਜਾਂਦੀ ਆ, ਨਾਲ ਹੀ ਬਿਜਲੀ ਦਾ power cut, fault, power cut, fault, ਜਿਹਦੇ ਨਾਲ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਅੱਠ ਘੰਟੇ ਬਿਜਲੀ ਆ ਸਾਨੂੰ ਉਹ ਨਿਰੰਤਰ ਦਿੱਤੀ ਜਾਵੇ, ਜਿਹੜਾ ਫਾਲਟ ਪੈਂਦਾ ਉਹਦੀ ਕੰਪਨਸੇਸ਼ਨ ਦਿੱਤੀ ਜਾਵੇ, ਜਿਹੜੇ ਪੀਸੀ ਕੱਟ ਆ ਉਹ ਬਿਲਕੁਲ ਬੰਦ ਕੀਤੇ ਜਾਣ। ਜੇ ਪੀਸੀ ਕੱਟ ਇਸ ਤਰ੍ਹਾਂ ਹੀ ਰਹੇ, ਅਸੀਂ ਸੰਯੁਕਤ ਮੋਰਚੇ ਅੰਦਰ ਗੱਲ ਕਰਕੇ ਪਟਿਆਲੇ ਦਾ ਜਿਹੜਾ ਬਿਜਲੀ ਘਰ ਆ ਉਹ ਘੇਰਾਂਗੇ। ਔਰ ਕਪੂਰਥਲੇ ਦਾ ਜਿਹੜਾ ਸਾਡਾ ਹੁਣ ਦਾ ਅੱਜ ਦਾ ਪ੍ਰੋਗਰਾਮ ਹੈ ਕਿ ਸਾਨੂੰ ਅੱਜ ਤੱਕ ਜੇ ਬਿਜਲੀ ਅਧਿਕਾਰੀਆਂ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸਾਨੂੰ ਕੋਈ ਉਹਦੇ ਬਾਰੇ ਦੱਸ ਦਿੱਤਾ ਕਿ ਅਸੀਂ ਤੁਹਾਡੀ ਬਿਜਲੀ ਦਾ ਸੰਕਟ ਠੀਕ ਕਰ ਦਿਆਂਗੇ, ਜੇ ਉਹਨਾਂ ਨੇ ਸਾਨੂੰ ਭਰੋਸੇ 'ਚ ਨਹੀਂ ਲੈਂਦੇ ਤਾਂ ਅਸੀਂ ਬੁੱਧਵਾਰ ਨੂੰ ਸਮੁੱਚੇ ਕਿਸਾਨ ਪਿੰਡਾਂ 'ਚੋਂ ਟਰਾਲੀਆਂ ਟਰੈਕਟਰ ਲੈ ਕੇ ਆ ਕੇ ਪਹਿਲਾਂ ਬਿਜਲੀ ਦਫ਼ਤਰ ਘੇਰਾਂਗੇ। ਉਸ ਤੋਂ ਬਾਅਦ ਅਸੀਂ ਆਪਣਾ ਅਗਲਾ ਰੋਸ ਜਿਹੜਾ ਹੋ ਸਕਦਾ ਅਸੀਂ ਸ਼ਹਿਰ ਬਾਜ਼ਾਰਾਂ ਅੰਦਰ ਵੀ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਾਈਏ, ਤਾਂ ਜੋ ਉਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸ਼ਹਿਰਾਂ 'ਚ ਬੈਠੇ ਆ ਆਮ ਆਦਮੀ ਪਾਰਟੀ ਦੇ ਅਹੁਦੇਦਾਰ, ਕਿ ਕਿਸਾਨੀ ਜਿਹੜੀ ਉਹ ਸੰਕਟ ਵਿੱਚ ਹੈ, ਕਿਸਾਨੀ ਦੀ ਵੀ ਕੋਈ ਲੋੜ ਹੈ। ਇਹਨਾਂ ਦੀਆਂ ਜਿਹੜੀਆਂ ਦੁਕਾਨਦਾਰੀਆਂ ਚੱਲਦੀਆਂ ਉਹ ਕਿਸਾਨਾਂ ਸਿਰ ਤੋਂ ਚੱਲਦੀਆਂ, ਪਰ ਜਦੋਂ ਕਿਸਾਨ ਨੂੰ ਬਿਜਲੀ ਦੀ ਲੋੜ ਹੁੰਦੀ ਹੈ ਉਦੋਂ ਕਦੇ ਇਹਨਾਂ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਤੁਹਾਡੇ ਪਿੰਡਾਂ 'ਚ ਬਿਜਲੀ ਦੇ ਕੀ ਹਾਲਾਤ ਹੈ।
ਸਾਹਿਬ ਜੀ ਨੇ ਤੁਹਾਨੂੰ ਦੱਸਿਆ ਹੀ ਆ ਕਿ ਜਿਹੜੀ ਲਾਈਟ ਆ, ਇਹ ਦਿਨ ਬ ਦਿਨ ਜਿਹੜੀ ਇਹਦੀ ਸਪਲਾਈ ਬਹੁਤ ਜ਼ਿਆਦਾ ਘਟਾ ਦਿੱਤੀ ਆ, ਤੇ ਜਦ ਕਿ ਪੀਸੀ ਕੱਟ ਪੀਸੀ ਕੱਟ ਇਹ ਵੀ ਤਾਂ ਆਪਣੇ ਦਫ਼ਤਰ ਵਿੱਚੋਂ ਲਿਖ ਲਿਖ ਭੇਜੀ ਜਾਂਦੇ, ਸਾਨੂੰ ਤੇ ਇਹ ਵੀ ਨਹੀਂ ਪਤਾ ਪਿੱਛੇ ਲੱਗਾ ਜਾਂ ਨਹੀਂ ਲੱਗਾ। ਇਹਨਾਂ ਦੇ ਕਹਿਣ ਤੇ ਮੈਸੇਜ ਆ ਜਾਂਦਾ ਪੀਸੀ ਕੱਟ ਲੱਗਾ ਆ, ਜਦ ਕਿ ਅੱਠ ਘੰਟੇ ਦੀ ਬਜਾਏ ਜੇ ਅੱਠ ਵਾਰੀ ਇਹ ਕੱਟ ਲਾ ਲਾ ਦਿੰਦੇ ਆ, ਤੇ ਜਿਹੜਾ ਸਾਡਾ ਖੇਤ ਆ ਜਿਹੜਾ ਪਹਿਲਾਂ ਭਰਿਆ ਉਹ ਵੀ ਬੇਕਾਰ ਹੀ ਜਾਂਦਾ ਆ। ਇੱਕ ਤਾਂ ਪਾਣੀ ਦੀ ਵੇਸਟ ਹੋ ਰਹੀ ਆ ਤੇ ਦੂਸਰਾ ਜਿਹੜਾ ਜਿਹੜੀ ਲਾਈਟ ਨਹੀਂ ਆ ਰਹੀ, ਉਹ ਪਿੰਡਾਂ ਵਿੱਚ ਜਿਹੜੀ ਇਹ ਖੇਤੀ ਆ ਉਹ ਨਹੀਂ ਸੀ ਸਹੀ ਤਰੀਕੇ ਨਾਲ ਸਾਡੀ ਚੱਲ ਰਹੀ।
ਕਿੰਨਾ ਕੁ ਨੁਕਸਾਨ ਹੋ ਰਿਹਾ ਜੀ?
ਜ਼ਿਮੀਂਦਾਰ ਦਾ ਜਿਹੜਾ ਝੋਨਾ ਆ, ਤਕਰੀਬਨ ਕਹਿ ਸਕਦੇ ਆ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਇਹਦੀ ਬਿਜਾਈ ਹੋ ਗਈ ਆ। ਅੱਜ ਜਿਹੜੀ ਵੀਹ ਪੱਚੀ ਪਰਸੈਂਟ ਰਹਿੰਦੀ ਆ, ਉਹ ਵੀ ਆ ਬਾਰਿਸ਼ ਜੇ ਕੁਦਰਤ ਇੰਨਾ ਸਾਥ ਨਾ ਦਿੰਦੀ, ਹੋ ਸਕਦਾ ਸਾਡਾ ਜਿਹੜਾ ਲੱਗਾ ਹੋਇਆ ਝੋਨਾ ਸੀ ਉਹਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਣਾ ਸੀਗਾ। ਤੇ ਜਿਸ ਹਿਸਾਬ ਨਾਲ ਇਹ ਲਾਈਟ ਦੇ ਰਹੇ ਆ, ਇਹ ਲੱਗਦਾ ਨਹੀਂ ਸਾਡਾ ਅਗਲਾ ਝੋਨਾ ਜਿਹੜਾ ਵੀ ਲੱਗ ਜਾਊਗਾ। ਪਿਛਲੇ ਝੋਨੇ ਨੂੰ ਨਹੀਂ ਪਾਣੀ ਪੂਰਾ ਆ ਰਿਹਾ। ਬਹੁਤ ਜ਼ਿਆਦਾ ਜਿਹੜੀ ਇਹ ਸਪਲਾਈ ਆ, ਤੇ ਇਸੇ ਕਾਰਨ ਇਹ ਸਾਡਾ ਸ਼ੌਕ ਨਹੀਂ, ਮਜਬੂਰੀ ਆ, ਇੰਨੀ ਧੁੱਪ ਦੇ ਵਿੱਚ ਜਿਹੜਾ ਅਸੀਂ ਬੈਠੇ ਆ। ਔਰ ਪ੍ਰਸ਼ਾਸਨ ਨੂੰ ਅਸੀਂ ਇਹੀ ਆ ਵੀ ਸਾਡਾ ਜਿਹੜਾ ਆ ਕਿਸਾਨਾਂ ਦਾ ਜਿਹੜੀ ਲਾਈਟ ਇਹਨੂੰ ਬਿਲਕੁਲ ਨਿਰੰਤਰ ਅੱਠ ਘੰਟੇ ਦਿੱਤੀ ਜਾਵੇ ਤਾਂ ਸਾਡੀਆਂ ਫਸਲਾਂ।
ਥਾਪਾ ਸਾਹਿਬ, ਅੱਜ ਅਹ, ਕਾਰਪੋਰੇਸ਼ਨ ਦੇ ਬਾਹਰ ਜਿਹੜਾ ਧਰਨਾ ਤੁਸੀਂ ਲਗਾ ਦਿੱਤਾ ਗਿਆ, ਕੀ ਕਹੋਗੇ ਇਸ ਬਾਰੇ?
ਦੇਖੋ ਜੀ, ਇਹ ਧਰਨਾ ਕੋਈ ਪਹਿਲੀ ਵਾਰੀ ਧਰਨਾ ਨਹੀਂ ਲੱਗ ਰਿਹਾ। ਇਹ ਪ੍ਰਸ਼ਾਸਨ ਤੋਂ ਤੰਗ ਆ ਕੇ, ਲਾਰੇ ਲੱਪੇ ਲਾ ਕੇ ਇਹਨਾਂ ਨੇ ਸਾਡੇ ਨਾਲ ਤੀਹ ਗਿਆਰਾਂ ਦੋ ਹਜ਼ਾਰ ਤੇਈ ਚ ਵਾਅਦਾ ਕੀਤਾ ਸੀਗਾ ਵੀ ਅਸੀਂ ਭਰਤੀ ਕਰਾਂਗੇ। ਇਨ ਬਿਨ ਮਤਾ ਵੀ ਅਸੀਂ ਕਲੀਅਰ ਕਰਾ ਕੇ ਲਿਆਂਦਾ, ਜਦਕਿ ਨਾ ਕਮਿਸ਼ਨਰ ਸਾਹਿਬ ਮਤਾ ਕਲੀਅਰ ਕਰਾਉਣ ਗਏ ਆ, ਨਾ ਮੇਅਰ ਸਾਹਿਬ ਗਏ ਆ। ਮਤਾ ਵੀ ਯੂਨੀਅਨ ਨੇ ਕਲੀਅਰ ਕਰਾ ਕੇ ਇਹਨਾਂ ਨੂੰ ਦਿੱਤਾ ਆ। ਚਲੋ, ਇਹਨਾਂ ਤੋਂ ਪਹਿਲਾਂ ਇਲੈਕਸ਼ਨ ਕੋਡ ਦਾ ਬਹਾਨਾ ਸੀਗਾ। ਚਾਰ ਜੂਨ ਨੂੰ ਵੀ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਲੈਕਸ਼ਨ ਕੋਡ ਖਤਮ ਹੋ ਗਿਆ, ਹੁਣ ਕੁਝ ਕਰੋ। ਉਹ ਕਹਿੰਦੇ ਸੀਗੇ ਇੱਕ ਹਫ਼ਤੇ ਦਾ ਟਾਈਮ ਦਿਵੋ। ਉਸ ਤੋਂ ਬਾਅਦ ਅਸੀਂ ਇੱਕ ਹਫ਼ਤੇ ਤੋਂ ਬਾਅਦ ਇਹਨਾਂ ਨੂੰ ਦੋ ਤਰੀਕ ਨੂੰ ਮੰਗ ਪੱਤਰ ਦਿੱਤਾ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਥੋੜ੍ਹੀ ਜਿਹੀ ਹਿਲਜੁਲ ਹੋਈ ਆ। ਇਨ ਬਿਨ ਅੱਜ ਤੱਕ ਇਹਨਾਂ ਨੇ ਅੱਠ ਨੌਂ ਮਹੀਨਿਆਂ 'ਚ ਕੋਈ ਵੀ ਹਿਲਜੁਲ ਨਹੀਂ ਕੀਤੀ ਹੈ। ਉਹਦੇ ਰੋਸ ਦੇ ਵਿੱਚ ਅੱਜ ਅਸੀਂ ਇਹ ਧਰਨਾ ਲਾਇਆ ਹੈ।
ਕਿੰਨੇ ਕਰਮਚਾਰੀ ਬੈਠੇ ਨੇ ਤੁਹਾਨੂੰ?
ਟੋਟਲ ਹੀ ਸਾਰਾ ਦਫ਼ਤਰ ਹੈ ਜੀ ਤੇ ਸਫਾਈ ਸੇਵਕ, ਸੀਵਰਮੈਨ, ਜਿੰਨੇ ਵੀ ਸਾਡੀਆਂ ਕੈਟਾਗਰੀਆਂ, ਅੱਜ ਟੋਟਲ ਹੀ ਕਾਰਪੋਰੇਸ਼ਨ ਬੰਦ।
ਇਹ ਕੰਮ ਵੀ ਅੱਜ ਤੋਂ ਬੰਦ ਕੀਤਾ ਜਾਂ ਪਹਿਲਾਂ ਹੀ?
ਨਹੀਂ, ਅੱਜ ਤੋਂ ਬੰਦ ਕੀਤਾ ਜੀ, ਪਹਿਲਾਂ ਤੋਂ ਨਹੀਂ।
ਇਹ ਤੁਹਾਨੂੰ ਨਹੀਂ ਲੱਗਦਾ ਕਿ ਅ, ਕੰਮ ਠੱਪ ਕਰਨ ਨਾਲ ਆਮ ਪਬਲਿਕ ਨੂੰ ਬਹੁਤ ਜਿਹੜੀ ਪਰੇਸ਼ਾਨੀ ਹੋਏਗੀ? ਕਿਉਂਕਿ ਅੱਗੇ ਜੇ ਆਪਾਂ ਕਰੀਏ ਗੱਲ, ਮਾਨਸੂਨ ਵੀ ਜਿਹੜਾ ਵਾ ਉਹ ਸ਼ੁਰੂ ਹੋ ਚੁੱਕਾ ਵਾ।
ਦੇਖੋ ਜੀ, ਅਸੀਂ ਆਮ ਪਬਲਿਕ ਦੇ ਨਾਲ ਆ, ਸਾਡਾ ਕੋਈ ਪਬਲਿਕ ਦੇ ਨਾਲ ਨਹੀਂ। ਅਸੀਂ ਵੀ, ਸਾਡੇ ਵੀ ਬੱਚੇ ਇਸੇ ਸ਼ਹਿਰ 'ਚ ਰਹਿੰਦੇ ਆ। ਤਕਰੀਬਨ ਹੀ ਇਹ ਲੋਕ ਸਾਰੇ ਕਹੀ ਜਾਂਦੇ ਪਬਲਿਕ ਨੂੰ ਤੰਗੀ ਆਊਗੀ, ਜਿਹੜੀ ਸਾਨੂੰ ਤੰਗੀ ਆ ਰਹੀ ਆ, ਇੱਕ ਸੌ ਪੰਦਰਾਂ ਬੰਦਿਆਂ ਨਾਲ ਗਿੱਲਾ ਸੁੱਕਾ ਕਰਨਾ, ਟਰਾਲੀਆਂ ਚਲਾਉਣੀਆਂ, ਤੇ ਸਭ ਤੋਂ ਜ਼ਿਆਦਾ ਕਪੂਰਥਲਾ ਸ਼ਹਿਰ 'ਚ ਧਾਰਮਿਕ ਪ੍ਰੋਗਰਾਮ ਹੁੰਦੇ, ਉਹ ਵੀ ਅਸੀਂ ਹੈਂਡਲ ਕਰਦੇ ਆ, ਤੇ ਬੰਦਿਆਂ ਦੀ ਤਾਂ ਲੋੜ ਆ। ਤਿੰਨ ਸੌ ਛਿਆਹਠ ਇਲਾਕੇ ਇੱਦਾਂ ਦੇ ਆ ਜਿਹੜਾ ਮੇਰਾ ਖਿਆਲ ਨਾ ਮੇਅਰ ਸਾਹਿਬ ਨੂੰ ਨਾ ਕਮਿਸ਼ਨਰ ਸਾਹਿਬ ਨੂੰ ਪਤਾ ਹੋਣਾ ਵੀ ਤਿੰਨ ਸੌ ਛਿਆਹਠ ਇਲਾਕਿਆਂ 'ਚ ਝਾੜੂ ਨਹੀਂ ਫਿਰਦਾ। ਸ਼ਹਿਰ ਵੱਡਾ ਕਰਤਾ, ਕਾਰਪੋਰੇਸ਼ਨ ਵੱਡੀ ਕਰਤੀ ਆ, ਆਪਣੇ ਪੰਜਾਹ ਕੌਂਸਲਰ ਹੋ ਸਕਦੇ ਆ, ਉਹ ਮਤਾ ਪੈ ਸਕਦਾ, ਉਹ ਬਜਟ ਆ ਸਕਦਾ, ਤੇ ਕੀ ਸਫਾਈ ਸੇਵਕ ਸੀਵਰਮੈਨ ਦੀ ਭਰਤੀ ਲਈ ਨਹੀਂ ਆ ਸਕਦਾ?
ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹੀ ਆ ਵੀ ਜਿੰਨਾ ਚਿਰ ਸਾਡੀ ਇਹ ਭਰਤੀ ਨਹੀਂ ਹੁੰਦੀ, ਸਾਨੂੰ ਡੰਪ ਲਈ ਜਗ੍ਹਾ ਨਹੀਂ ਮਿਲਦੀ, ਜਿਹੜਾ ਮੇਰਾ ਦਫ਼ਤਰੀ ਸਟਾਫ ਜਿੰਨੇ ਵੀ, ਚਾਹੇ ਬੇਲਦਾਰ ਹੈ, ਪੰਪ ਆਪਰੇਟਰ ਹੈ, ਕਲਰਕ ਹੈ, ਜਿੰਨੇ ਵੀ ਕੱਚੇ ਆ, ਉਹਨਾਂ ਨੂੰ ਵੀ ਡੀਸੀ ਰੇਟ ਤੇ ਕੀਤਾ ਜਾਵੇ।
ਤੁਹਾਡਾ ਜਿਹੜਾ ਵਾਅਦਾ ਪਹਿਲਾਂ ਕੀਤਾ ਸੀ, ਤੁਸੀਂ ਦੱਸਦੇ ਕਿ ਵਾਅਦੇ ਤੋਂ ਮੁੱਕਰੇ ਹੈਗੇ ਪ੍ਰਸ਼ਾਸਨ, ਸਰਕਾਰ, ਕਿੰਨੇ ਉਹ ਤੁਹਾਨੂੰ ਵਾਅਦਾ ਕੀਤਾ?
ਦੇਖੋ ਜੀ, ਵਾਅਦਾ ਸਾਡੇ ਨਾਲ ਤਿੰਨੇ ਮੇਅਰ ਸਾਹਿਬਾਂ ਨੇ ਵੀ ਕੀਤਾ ਸੀਗਾ, ਕੋਈ ਹੱਲ ਨਹੀਂ ਹੋਇਆ। ਮਾਨਯੋਗ ਕਮਿਸ਼ਨਰ ਸਾਹਿਬ ਨੇ ਕੀਤਾ, ਕੋਈ ਹੱਲ ਨਹੀਂ ਹੋਇਆ। ਆਮ ਆਦਮੀ ਪਾਰਟੀ ਦੇ ਮੈਡਮ ਮੰਜੂ ਰਾਣਾ ਇੱਥੇ ਕਹਿ ਕੇ ਗਈ ਸੀ, ਮੈਂ ਤੁਹਾਡੀ ਮਾਂ ਆ, ਪਰ ਮਾਂ ਦੁਬਾਰਾ ਦਿਸੀ ਨਹੀਂ। ਉਸ ਤੋਂ ਬਾਅਦ ਪ੍ਰਵਿੰਦਰ ਢੋਟ ਜੀ, ਕੰਵਲ ਇਕਬਾਲ ਜੀ, ਆਪਣੇ ਚੇਅਰਮੈਨ ਸਾਹਿਬ ਰੂਮਨ ਟਰਸਟ ਦੇ ਗੁਰਪਾਲ ਇੰਡੀਅਨ ਜੀ, ਇਹ ਸਾਰੇ ਹੀ ਆਏ ਆ, ਸਾਰਿਆਂ ਨੇ ਵਾਅਦੇ ਕੀਤੇ ਆ, ਪਰ ਕਿਸੇ ਨੇ ਵੀ ਬਾਅਦ ਚ ਵਾਅਦੇ ਦੀ ਕੁਝ ਕੁਝ ਨਹੀਂ।
ਪਰ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਪੁੱਛਦੇ ਜਾ ਕੇ ਇੱਥੇ ਲੋਕ?
ਰੋਸ ਸਾਡਾ ਕਾਰਪੋਰੇਸ਼ਨ, ਅਸੀਂ ਕਾਰਪੋਰੇਸ਼ਨ ਦੇ ਮੁਲਾਜ਼ਮ ਆ, ਅਸੀਂ ਤਾਂ ਆਪਣਾ ਰੋਸ ਪ੍ਰਦਰਸ਼ਨ ਇੱਥੇ ਹੀ ਕਰਨਾ।
ਜਿਹੜੇ ਤੁਹਾਡੇ ਨਾਲ ਵਾਅਦਾ ਕਰਕੇ ਗਏ, ਉਹਨਾਂ ਨੂੰ ਪੁੱਛੋਗੇ ਹੁਣ?
ਦੇਖੋ, ਆਉਗੇ ਇੱਥੇ ਸਰ, ਪੁੱਛਾਂਗੇ ਸਾਰਿਆਂ ਨੂੰ।
ਇਹ ਧਰਨਾ ਹੁਣ ਲਗਾਤਾਰ ਜਾਰੀ ਰਹੇਗਾ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ?
ਇਹ ਧਰਨਾ ਲਗਾਤਾਰ ਜਾਰੀ ਹੈ ਜਿੰਨਾ ਚਿਰ ਮੰਗਾਂ ਨਹੀਂ ਹੁੰਦੀਆਂ।
ਤੁਸੀਂ ਜਦੋਂ ਹਰ ਵਾਰ ਤੁਹਾਡੇ ਸਾਲ 'ਚ ਦੋ ਚਾਰ ਧਰਨੇ ਲੱਗਦੇ ਹੈਗੇ ਸਾਲ ਦੇ ਵਿੱਚ, ਹਰ ਵਾਰੀ ਤੁਸੀਂ ਇਹ ਦਾਅਵਾ ਹਰ ਵਾਰ ਹਰ ਵਾਰ ਦਾਅਵਾ ਕਰਦੇ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ ਅਸੀਂ ਉੱਠਣਾ ਨਹੀਂ, ਫਿਰ ਤੁਸੀਂ ਛੋਟਾ ਜਿਹਾ ਭਰੋਸਾ ਲੈ ਕੇ ਉੱਠ ਜਾਂਦੇ ਹੋ।
ਦੇਖੋ ਸਰ, ਦੇਖੋ, ਭਰੋਸਾ ਦੇਖੋ ਸਾਰੀ ਟਿਕਿਆ ਹੁੰਦਾ ਬੰਦਾ ਵਿਸ਼ਵਾਸ ਤੇ। ਜੇ ਹੁਣ ਪ੍ਰਸ਼ਾਸਨ ਹੀ ਬਾਰ-ਬਾਰ ਗੱਦਾਰੀ ਕਰੀ ਜਾਵੇ ਤਾਂ ਕਿੱਥੇ ਜਾਂਦਾ? ਮੁਲਾਜ਼ਮਾਂ ਦਾ ਇਦਾਂ ਹੀ ਹੁੰਦਾ ਆ, ਕਿਤੇ ਵੀ ਟੇਬਲ ਟਾਕ ਹੁੰਦੀ ਆ, ਉਹਦੇ ਵਿੱਚ ਜੇ ਆਸ਼ਵਾਸਨ ਮਿਲਦਾ ਤੇ ਉਸ ਤੋਂ ਬਾਅਦ ਆਪਾਂ ਕਹੀਦਾ ਚਲੋ ਠੀਕ ਹੈ ਜੀ, ਸਰਕਾਰ ਕੁਛ ਕਰੂਗੀ।
ਪਰ।